Darbar Updesh ਪੇਸ਼ ਕਰਦੇ ਨੇ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਮਨਾ ਗਾਫਲਾ ਛੱਡ ਦੇ ਗਫਲਤਾ ਨੂੰ, ਤੂੰ ਕਦੇ ਸੋਚਦਾ ਨਾ ਕਿ ਤੇਰਾ ਫਰਜ਼ ਕੀ ਏ। ਘਾਟਾ ਚੌਵੀ ਹਜ਼ਾਰ ਦਾ ਨਿੱਤ ਪੈਂਦਾ, ਏਦੂੰ ਵੱਧ ਫਿਰ ਹੋਵਣਾ ਹਰਜ ਕੀ ਏ। ਆਓ ਜਦ ਆਪਦੇ ਹੱਥੀਂ ਨਾ ਦਾਨ ਕਰਦਾ, ਅੱਗੇ ਵਾਸਤੇ ਲੱਭਦਾ ਕਰਜ਼ ਕੀ ਏ। ਜੇਕਰ ਗੁਰੂ ਉਪਦੇਸ਼ ਨਾ ਮੰਨਿਆ ਤੂੰ, ਉਹ ਤੈਨੂੰ ਹੋਰਾਂ ਨੇ ਸਕਣਾ ਵਰਜ ਕੀ ਏ।
ਹਾਂ, ਗੁਰੂ ਉਪਦੇਸ਼ ਨਾ ਮੰਨਿਆ ਤੂੰ, ਤੈਨੂੰ ਹੋਰਾਂ ਨੇ ਸਕਣਾ ਵਰਜ ਕੀ ਏ। ਸਾਰੀ ਦੁਨੀਆ ਦੇ ਸ਼ਬਦਾਂ, ਉਪਦੇਸ਼ਾਂ, ਗ੍ਰੰਥਾਂ, ਸ਼ਾਸਤਰਾਂ ਤੋਂ ਇੱਕ ਗੁਰੂ ਦਾ ਸ਼ਬਦ ਵੱਡਾ ਹੈ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਨੇ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ। ਗੁਰੂ ਜੋ ਹੈ, ਗੁਰੂ ਗੁਰੂਦੇਵ ਜੋ ਹੈ, ਉਹੀ ਮਾਤਾ ਹੈ, ਉਹੀ ਪਿਤਾ ਹੈ, ਉਹੀ ਸੁਆਮੀ ਹੈ, ਉਹੀ ਪਰਮੇਸ਼ਰ ਹੈ। ਭਾਵੇਂ ਅਕਾਲ ਪੁਰਖ ਵਾਹਿਗੁਰੂ ਸੱਚਖੰਡ ਦਾ ਵਾਸੀ ਇਹਦੇ ਸਾਹਮਣੇ ਆ ਕੇ ਖੜਾ ਹੋ ਜੇ, ਪਰ ਇਹਦਾ ਧਰਮ ਆਪਣੇ ਗੁਰੂ ਦੀ ਪੂਜਾ ਪਹਿਲਾਂ ਕਰਨਾ। ਕਾਨੂੰਨ ਹੈ, ਜਿਵੇਂ ਹਰ ਇੱਕ ਕਾਲਜ ਨੂੰ ਯੂਨੀਵਰਸਿਟੀ ਦਾ ਜਿਹੜਾ ਲਾ ਹੈ ਉਹਦੇ ਅਧੀਨ ਰਹਿਣਾ ਪੈਂਦਾ। ਸਾਡੇ ਇਸ ਭਾਰਤ ਵਰਸ਼ ਦਾ ਸਭ ਤੋਂ ਵੱਡਾ ਲਾ ਰਿਸ਼ੀਆਂ ਮੁਨੀਆਂ ਮਹਾਤਮਾ ਦਾ ਇਹ ਹੈ ਕਿ ਤੂੰ ਆਪਣੇ ਗੁਰੂ ਦੇ ਕੰਟਰੋਲ 'ਚ ਰਹਿ। ਜੇ ਗੁਰੂ ਜੀ ਕਹਿਣ ਵੀ ਜਾ ਇੱਧਰ ਤਾਂ ਤੁਰ ਪੈਣਾ, ਤੇ ਇਹੋ ਨਹੀਂ ਪੁੱਛਣਾ ਇੱਧਰ ਮਤਲਬ ਕੀ ਹੈ। ਤੇਰਾ ਹੱਕ ਹੈ ਕੱਲਾ ਗੁਰੂ ਦੇ ਹੁਕਮ 'ਚ ਰਹਿਣਾ। ਪਰ ਕਿਸੇ ਇੱਕ ਸ਼ਾਇਰ ਨੇ ਲਿਖਿਆ ਹੈ, ਜਦ ਗੁਰੂ ਉਪਦੇਸ਼ ਨਹੀਂ ਮੰਨਦਾ ਤੂੰ, ਤੈਨੂੰ ਹੋਰਾਂ ਨੇ ਸਕਣਾ ਵਰਜ ਕੀ ਏ। ਜੇ ਭਲਾ ਤੂੰ ਗੁਰੂ ਦੀ ਹਦਾਇਤ ਤੋਂ ਵੀ ਦੂਰ ਚਲਿਆ ਗਿਆ, ਹੋਰ ਕੌਣ ਹੈ ਫਿਰ ਤੈਨੂੰ ਸਮਝਾਉਣ ਵਾਲਾ? ਆਪਣੇ ਹੱਥੀਂ ਤਾਂ ਨਹੀਂ ਦਾਨ ਕਰਦਾ, ਤੈਨੂੰ ਅੱਗੇ ਵਾਸਤੇ ਮਿਲਣਾ ਕਰਜ਼ ਕੀ ਏ। ਐ ਮਨ ਖੁਦ ਗਰਜੀ ਨਾ ਬਣ, ਗੁਰੂ ਦੇ ਚਰਨਾਂ 'ਚ ਸਵਾਸ ਸਵਾਸ ਅਰਦਾਸ ਕਰਦਾ ਰਹਿ, ਹੁਕਮ ਨਿਭਾਉਂਦਾ ਰਹਿ ਗੁਰੂ ਦਾ। ਤੇਰਾ ਇੰਨਾ ਹੀ ਕੰਮ ਹੈ ਬਈ ਗੁਰੂ ਕਰੀਏ ਜਾਣ ਕੇ, ਪਾਣੀ ਪੀਏ ਛਾਣ ਕੇ। ਇਹ ਬਹੁਤ ਇੱਕ ਮੂਰਖਤਾ ਦੀ ਗੱਲ ਹੈ। ਕਿਉਂ, ਇਹਦਾ ਅਰਥ ਕੀ ਹੈ, ਮੂਰਖਤਾ ਦੀ ਕਿਉਂ ਹੈ ਇਹ, ਸੋਚੋ ਭਲਾ। ਜੇ ਗੁਰੂ ਨੂੰ ਜਾਣ ਲਿਆ ਸੀ ਵੀ ਆਹ ਗੁਰੂ ਪੂਰਾ, ਆਹ ਅਧੂਰਾ, ਤਾਂ ਤਾਂ ਅਸੀਂ ਗੁਰੂ ਤੋਂ ਵੱਡੇ ਹੋਏ। ਹੁਣ ਇੱਕ ਕੋਈ ਕਾਰ ਜਾਂ ਬੱਸ ਜਾ ਰਹੀ ਹੈ, ਜਿਹੜੀ ਚੀਜ਼ ਉਹਨੂੰ ਪਾਸ ਕਰਕੇ ਉਹ ਤੋਂ ਅੱਗੇ ਚਲੀ ਜਾਊਗੀ, ਉਹਦੀ ਸਪੀਡ ਵੱਧ ਹੋਈ। ਘੱਟ ਸਪੀਡ ਤੇ ਨਾ ਗੱਡੀ ਨੂੰ ਪਾਸ ਕਰਦੀ, ਘੱਟ ਦਿਮਾਗ ਦਿਮਾਗ ਨੂੰ ਪਾਸ ਨਹੀਂ ਕਰਦਾ, ਥੋੜੀ ਮਾਇਆ ਬਹੁਤੀ ਮਾਇਆ ਨੂੰ ਨਹੀਂ ਖਰੀਦ ਸਕਦੀ। ਜੇ ਇਨਸਾਨ ਨੇ ਗੁਰੂ ਜਾਣ ਲਿਆ ਵੀ ਇਹ ਕਿਹਾ ਜਾ ਗੁਰੂ ਹੈ, ਕੀ ਕੁਛ ਹੈ ਇਹਦੇ ਵਿੱਚ, ਤੇ ਤਾਂ ਫਿਰ ਤਾਂ ਗੁਰੂ ਤੋਂ ਵੱਡਾ ਹੋਇਆ। ਇਹ ਬਹੁਤ ਮੂਰਖਤਾ ਹੈ, ਇਹ ਹੈ ਇੱਕ ਅੰਧ ਵਿਸ਼ਵਾਸ। ਇੱਥੇ ਜੋ ਗੁਰੂ ਧਾਰਿਆ ਗਿਆ, ਜਿੱਥੇ ਇੱਕ ਵਾਰੀ ਚਰਨਾਂ 'ਚ ਲੱਗ ਗਿਆ, ਭਾਵੇਂ ਗੁਰੂ ਬਨਾਰਸੀ ਦਾ ਠੱਗ ਹੋਵੇ, ਇਹਦਾ ਕੰਮ ਹੈ ਉਹਦੀ ਸੇਵਾ ਕਰਨਾ। ਪੂਰਾ ਗੁਰੂ ਆਰਾਧਿਆ, ਪੂਰਾ ਜਿਸਕਾ ਨਾਮ। ਇੱਕ ਹੁਣ ਸੈੱਟ ਸਪੀਕਰ ਚੱਲਦਾ, ਇਹਨੂੰ ਵੀ ਸਿਖਾਉਣ ਵਾਲਾ ਗੁਰੂ ਹੋ ਸਕਦਾ ਵੀ ਮੈਂ ਤੇਰਾ ਗੁਰੂ ਹਾਂ, ਤੈਨੂੰ ਸਿਖਾਇਆ। ਮੈਂ ਬਹੁਤ ਲੜਕਿਆਂ ਦਾ ਗੁਰੂ ਹਾਂ, ਮੈਂ ਕਵੀਸ਼ਰੀ ਸਿਖਾਉਣਾ ਲੋਕਾਂ ਨੂੰ, ਮੈਂ ਗੁਰੂ ਬਣ ਜਾਣਾ ਉਹਨਾਂ ਦਾ। ਕੋਈ ਖੇਤੀਬਾੜੀ ਦਾ ਹਲ ਸਿਖਾਉਂਦਾ, ਉਹ ਹਾਲੀ ਦਾ ਗੁਰੂ ਹੈ। ਇਹ ਆਪੋ ਆਪਣੇ ਕੰਮਾਂ ਦੇ ਗੁਰ ਨੇ, ਲੇਕਿਨ ਪੂਰਾ ਪੂਰਾ ਇਹ ਸਭ ਅਧੂਰੇ ਨੇ। ਪੂਰਾ ਉਹ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾਉਂਦਾ, ਉਹਨੂੰ ਪੂਰਾ ਗੁਰੂ ਕਹਿੰਦਾ, ਪੂਰਾ ਰਾਹ ਦੱਸਣਾ ਸਹੀ, ਪੂਰਾ ਗੁਰੂ ਅਰਾਧਿਆ। ਹੁਣ ਮਹਾਰਾਜ ਨੇ ਇਹਨਾਂ ਨੇ ਇੱਥੇ ਆਰਤੀ ਵਿੱਚ ਬੋਲਿਆ ਸੀ, ਬੋਲੋ ਆਪੋ ਆਪਣੇ ਗੁਰੂਦੇਵ ਮਹਾਰਾਜ ਕੀ ਜੈ। ਆਪੋ ਆਪਣਾ ਗੁਰੂਦੇਵ, ਜਿਹੜਾ ਤੇਰਾ ਗੁਰੂ ਆ ਉਸੇ ਦੀ ਜੈ ਮਨਾ ਤੂੰ, ਉਸੇ ਨੂੰ ਧਿਆ। ਗੁਰੂ ਤਾਂ ਚੀਜ਼ ਇੱਕ ਹੈ, ਗੁਰੂ ਨਾਨਕ, ਕ੍ਰਿਸ਼ਨ ਮਹਾਰਾਜ, ਰਾਮ, ਦਸਵੇਂ ਪਾਤਸ਼ਾਹ, ਜਿਹੜਾ ਗੁਰੂ ਬਣ ਕੇ ਨਾਮ ਦੇ ਰਿਹਾ, ਰਵਿਦਾਸ, ਭੀਖਾ, ਕਬੀਰ, ਜਿਨ੍ਹਾਂ ਨੇ ਗੁਰੂ ਬਣ ਕੇ ਦੁਨੀਆ ਤਾਰੀ ਹੈ, ਉਹ ਤਾਂ ਜੋਤ ਇੱਕ ਹੈ। ਸਾਡੇ ਦਿਮਾਗ 'ਚ ਕਮੀ ਹੈ, ਅਸੀਂ ਆਪਦਾ ਅੰਧੇਰਾ ਦੂਰ ਕਰੀਏ ਤੇ ਫਿਰ ਸਾਨੂੰ ਗੁਰੂ ਇੱਕ ਭਾਸੂਗਾ। ਜਦ ਕਿਸੇ ਮੰਜ਼ਿਲ ਤੇ ਪਹੁੰਚ ਗਿਆ, ਨਾ ਮੁਸਲਮਾਨ ਗੁਰੂ ਚੋਂ ਨਫ਼ਰਤ, ਨਾ ਸੰਤਾਂ ਚੋਂ, ਨਾ ਸਿੱਖਾਂ ਚੋਂ, ਜਿਹੜਾ ਉਹ ਰਾਹ ਚੱਲ ਪਿਆ ਉਹਦੇ ਅਸੀਂ ਸੇਵਕ ਬਣ ਜਾਂਗੇ, ਭਾਵੇਂ ਕੋਈ ਟਿਕਾਣਾ ਹੈ। ਇਹਦਾ ਅਰਥ ਹੈ ਬਈ ਆਪਣੇ ਗੁਰੂ ਦੀ ਜਿਹੜੀ ਸੇਵਾ ਹੈ ਸਾਥੀਓ, ਇਹ ਤੋਂ ਅੱਗੇ ਕੋਈ ਸੇਵਾ ਨਹੀਂ ਹੈ। ਆਓ ਮੇਰੇ ਵੀਰ ਤੋਂ ਕਵਿਤਾ ਸੁਣੋ ਇੱਕ, ਫਿਰ ਆਪਾਂ ਕੋਈ ਇਤਿਹਾਸ ਪੇਸ਼ ਕਰੀਏ।
ਹੋ ਮੇਰੀ ਬੰਦਨਾ ਦੇਵਕੀ ਨੰਦਨਾ, ਮੇਰੀ ਬੰਦਨਾ, ਮੇਰੀ ਬੰਦਨਾ ਦੇਵਕੀ ਨੰਦਨਾ ਜੀ, ਆਪ ਕੋ ਆਨੰਦ ਕੰਦਨਾ, ਦੂਰ ਹੋਣ ਜੀ, ਦੂਰ ਹੋਣ ਜੀ ਦੁੱਖਾਂ ਦੇ ਤੰਦਨਾ, ਆਪ ਕੀ ਬਗੈਰ ਬੰਦਨਾ, ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਬੇਨਾ ਬੰਦਨਾ ਸਯੌਟ ਦੇਣ ਛੰਦਨਾ, ਬੇਨਾ ਬੰਦਨਾ ਬੇਨਾ ਬੰਦਨਾ ਸਯੌਟ ਦੇਣ ਛੰਦਨਾ, ਹੋ ਮੇਟ ਦਾ ਗਿਆਨ ਅੰਦਨਾ, ਮੇਟ ਦੰਦਨਾ ਮੇਟੇ ਦੰਦਨਾ, ਕੱਟੀਂਦੇ ਜਾਣ ਫੰਦਨਾ, ਹੱਟਦੇ ਅਠੀਲੇ ਰੰਦਨਾ, ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਕੁੱਲ ਜਾਤੀਆਂ ਕਸੂਤੇ ਰੰਦ ਪਾਤੀਆਂ, ਕੁੱਲ ਜਾਤੀਆਂ, ਕੁੱਲ ਜਾਤੀਆਂ ਕਸੂਤੇ ਰੰਦ ਪਾਤੀਆਂ, ਓਏ ਹੱਦਾਂ ਹੁੱਦਾਂ ਕੁੱਲ ਟਾਤੀਆਂ, ਕੌਮ ਕਾਤੀਆਂ, ਕੌਮ ਕਾਤੀਆਂ ਦੁੱਖਾਂ ਦੀਆਂ ਬਾਤੀਆਂ, ਹੋਰਨਾਂ ਦੇ ਸਿਰ ਲਾਤੀਆਂ, ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਹੋ ਗੱਲ ਕੁੱਲ ਦੀ ਰਹੀ ਨਾ ਮੁੱਲ ਦੀ, ਗੱਲ ਕੁੱਲ ਦੀ ਰਹੀ ਨਾ ਜਮਾ ਮੁੱਲ ਦੀ, ਗੱਲ ਕੁੱਲ ਦੀ ਰਹੀ ਨਾ ਮੁੱਲ ਦੀ, ਉਹ ਵੱਧ ਘੱਟ ਫੇਰ ਤੁੱਲ ਦੀ, ਦੇਸ਼ ਫੁੱਲ ਦੀ, ਦੇਸ਼ ਫੁੱਲ ਦੀ ਜਵਾਨੀ ਰੁੱਲਦੀ ਤੇ ਕੀ ਦਵਾਈ ਇਸ ਭੁੱਲ ਦੀ। ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਹੋ ਭੈਣ ਭਾਈ ਦੀ ਪਿਤਾ ਸੁੱਤ ਮਾਈ ਦੀ, ਭੈਣ ਭਾਈ ਦੀ ਪਿਤਾ ਸੁੱਤ ਮਾਈ ਦੀ, ਭੈਣ ਭਾਈ ਦੀ ਪਿਤਾ ਸੁੱਤ ਮਾਈ ਦੀ, ਸਾਰੀ ਗੱਲ ਚਤਰਾਈ ਦੀ, ਰਿਸ਼ਣਾਈ ਦੀ, ਰਿਸ਼ਣਾਈ ਦੀ ਰਹੀ ਨਾ ਗੱਲ ਕਾਈ ਦੀ, ਉੱਪਰੋਂ ਸਫਾਈ ਪਾਈ ਦੀ। ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਜੇ ਤੂੰ ਆਇਆ ਨਾ ਤਾਂ ਦਰਸ਼ ਵਿਖਾਇਆ ਨਾ, ਜੇ ਤੂੰ ਆਇਆ ਨਾ, ਜੇ ਤੂੰ ਆਇਆ ਨਾ ਤਾਂ ਦਰਸ਼ ਵਿਖਾਇਆ ਨਾ, ਮੇਟਾ ਦਾ ਪਥੂਰ ਪਾਇਆ ਨਾ, ਜੇ ਦਬਕਾਇਆ ਨਾ, ਦਬਕਾਇਆ ਨਾ ਤਾਂ ਦੁਸ਼ਟ ਡਰਾਇਆ ਨਾ, ਤਾਂ ਤਾਂ ਤੇਰੀ ਕੁਝ ਮਾਇਆ ਨਾ। ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਉਹ ਸਾਰੇ ਦੇਸ਼ ਦੀ ਦਲੀਲ ਕੁਲੇਸ ਦੀ, ਸਾਰੇ ਦੇਸ਼ ਦੀ ਦਲੀਲ ਕੁਲੇਸ ਦੀ, ਸਾਰੇ ਦੇਸ਼ ਦੀ ਦਲੀਲ ਕੁਲੇਸ ਦੀ, ਪੈਦਾ ਹੋ ਗਏ ਬੰਸ ਸੇਸ ਦੀ, ਇਸ ਕੇਸ ਦੀ, ਕੇਸ ਦੀ ਕਸੂਤੇ ਪੇਸ ਦੀ, ਭੇਜੋ ਜਿਹੜੀ ਜਾਵੇ ਮੇਸ ਦੀ। ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਖੁਦ ਗਰਜੀ ਦਿਲਾਂ ਦੇ ਵਿੱਚ ਗਰਜੀ, ਖੁਦ ਗਰਜੀ, ਖੁਦ ਗਰਜੀ ਦਿਲਾਂ ਦੇ ਵਿੱਚ ਗਰਜੀ, ਰਚਣ ਹਾਰ ਪਾਵੇ ਅਰਜੀ, ਸਾਡੀ ਅਰਜੀ, ਸਾਡੀ ਅਰਜੀ
ਸਾਡੀ ਅਰਜੀ ਨਾ ਸਮਝੋ ਫਰਜੀ ਤੇ ਅੱਗੇ ਜਿਵੇਂ ਤੇਰੀ ਮਰਜੀ। ਕ੍ਰਿਸ਼ਨਾ ਕ੍ਰਿਸ਼ਨਾ ਤੇਰਿਆਂ ਭਗਤਾਂ ਨੂੰ ਤੇਰੀ ਤ੍ਰਿਸ਼ਨਾ।
ਕਿਉਂਕਿ ਮਹਾਰਾਜ ਜੀ ਵੀ ਕਹਿੰਦੇ ਨੇ ਸੰਤਨ ਸਿਓ ਮੇਰੀ ਲੇਵਾ ਦੇਵੀ, ਸੰਤਨ ਸਿਓ ਵਿਵਹਾਰਾ। ਗੁਰੂ ਗ੍ਰੰਥ ਸਾਹਿਬ ਜੀ ਚਾਰਾਂ ਵੇਦਾਂ ਨੂੰ ਨਿਚੋੜ ਲਓ, ਸ਼ਾਸਤਰ ਛੇ, ਅਠਾਰਾਂ ਪ੍ਰਾਣ, ਸਿਮਰਤੀਆਂ ਸਤਾਈ, ਸਭ ਦੇ ਤੱਤ ਕੱਢ ਲਓ। ਗੁਰੂ ਗ੍ਰੰਥ ਸਾਹਿਬ ਬਸ ਇੱਕੋ ਹੀ ਸ਼ਬਦ ਵਿੱਚ ਨਿਬੇੜ ਜਾਂਦਾ ਹੈ। ਉਹ ਜਿਹੜੇ ਬਹੁਤ ਚੱਕਰ ਪਾ ਕੇ ਉਹਨਾਂ ਨੇ ਦੱਸਣਾ ਹੈ ਨਾ ਸਿਮਰਤੀਆਂ ਨੇ ਤੇ ਗ੍ਰੰਥਾਂ ਸ਼ਾਸਤਰਾਂ ਨੇ, ਗੁਰੂ ਗ੍ਰੰਥ ਸਾਹਿਬ ਨੇ ਉਹ ਸ਼ਬਦ ਨੂੰ ਵੈਸੇ ਸਿੱਧੇ ਹੀ ਰਾਹ ਦੱਸਦੇ ਨੇ। ਮਹਾਰਾਜ ਜੀ ਕਹਿੰਦੇ ਇੱਕ ਜਗ੍ਹਾ ਕਹਿੰਦੇ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਲੈ ਚਾਰਾਂ ਵਿਦਾ ਤੱਤ ਕਰਤਾ ਇੱਥੇ ਇਕੱਠਾ। ਗੁਰ ਕੀ ਮੂਰਤ ਮਨ ਮੈਂ ਧਿਆਨ, ਜਿਹੜਾ ਤੇਰਾ ਗੁਰੂ ਹੈ ਨਾ ਉਹਦੀ ਤਸਵੀਰ ਅੰਦਰ, ਉਹਦੇ ਵਿੱਚ ਤੇਰਾ ਧਿਆਨ, ਇਹ ਸਿਮਰਨ ਹੈ। ਗੁਰ ਕਾ ਸ਼ਬਦ ਮੰਤਰ ਮਨ ਮਾਨ, ਐ ਮਨ ਜਿਹੜਾ ਗੁਰੂ ਨੇ ਸ਼ਬਦ ਦਿੱਤਾ ਨਾ ਉਹੀ ਮੰਤਰ ਹੈ। ਜਿਹੜਾ ਸ਼ਬਦ ਤੇਰੇ ਗੁਰੂ ਨੇ ਦਿੱਤਾ ਉਹ ਮੰਤਰ ਹੈ ਰੱਬ ਨੂੰ ਮਿਲਾਉਣ ਵਾਲਾ, ਹੋਰ ਮੰਤਰ ਹੀ ਨਹੀਂ ਕੋਈ। ਸੋ ਸਾਥੀਓ ਲੋ ਇੱਕ ਅੱਧੀ ਕਵਿਤਾ ਵੀਰਾਂ ਤੋਂ ਹੋਰ ਸਰਵਣ ਕਰੋ। ਕਵਿਤਾ ਹੋਗੀ ਗੁਰੂ ਨਾਨਕ ਸਾਹਿਬ ਦੀ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਇਹੋ ਜਿਹੇ ਧਾਰ ਤੇ ਬੰਦੇ ਖਾਣੇ ਕੌਡੇ ਰਾਖਸ਼ ਵਰਗੇ, ਬਈ ਇਹੋ ਜਿਹੇ ਤਾਰ ਤੇ ਜਿਨ੍ਹਾਂ ਨੂੰ ਜਗ੍ਹਾ ਹੀ ਨਹੀਂ ਸੀ ਕਿਤੇ, ਜਿਨ੍ਹਾਂ ਨੂੰ ਲੱਖਾਂ ਸਾਲ ਲੱਖਾਂ ਜਨਮ ਭਗਤੀ ਕਰਕੇ ਵੀ ਫੇਰ ਉਹਨਾਂ ਨੂੰ ਟਿਕਾਣਾ ਨਹੀਂ ਸੀ ਮਿਲਣਾ, ਬਸ ਐ ਫੜ ਕੇ ਪਾਰ ਕਰ ਦਿੱਤੇ ਗੁਰੂ ਨਾਨਕ ਸਾਹਿਬ ਨੇ। ਹੁਣ ਵੀ ਤਾਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਾਹਿਬ ਦੀ ਸਾਮੀ ਦੇਹ, ਉਹਨਾਂ ਦੀ ਆਵਾਜ਼ ਨੇ। ਅਸੀਂ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਤਾਂ ਚਲੇ ਗਏ, ਜੇ ਅੱਜ ਹੁੰਦੇ ਨਾ ਅਸੀਂ ਉਹਨਾਂ ਦੇ ਚਰਨ ਫੜ ਕੇ ਸਭ ਕੁਝ ਬਖਸ਼ਾ ਲੈਂਦੇ। ਇਹ ਸਾਡੀ ਭੁੱਲ ਹੈ। ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਾਹਿਬ ਦੇ ਰੂਪ ਹੈ, ਇਹਨਾਂ ਦੇ ਚਰਨ, ਇਹਨਾਂ ਦੇ ਦਰਸ਼ਨ ਉਹਨਾਂ ਦੇ ਦਰਸ਼ਨ ਨੇ। ਲਓ ਆ ਗੁਰੂ ਨਾਨਕ ਸਾਹਿਬ ਦੀ ਬਾਣੀ ਸਰਵਣ ਕਰੋ, ਉਹਦੇ ਦਰਸ਼ਨਾਂ ਨੇ ਕੌਣ ਕੌਣ ਤਾਰੇ।
ਹੋ ਜੋ ਸਾਗਰ ਨੀਰ ਭਰਿਆ ਤੇ ਤੇ ਔਗਣ ਵਿੱਚ ਹਮਾਰੇ, ਦਇਆ ਕਰੋ ਮਿਹਰ ਪਾਵੋ ਸਤਿਗੁਰ ਡੁਬਲੇ ਪੱਥਰ ਤਾਰੇ।
ਗੁਰੂ ਨਾਨਕ ਪਿਆਰੇ ਦੀ ਸਾਥੋਂ ਸਿਫਤ ਕਰੀ ਨਾ ਜਾਵੇ, ਉਹ ਤਾਰੇ ਸਤਿਗੁਰ ਨੇ ਜਿਨ੍ਹਾਂ ਨੂੰ ਕਿਤੇ ਜਗ੍ਹਾ ਨਾ ਥਿਆਵੇ।
ਅੱਕੀਆਂ ਬਲਾ ਤੇ ਸੀ ਰੀਠੇ ਨਾਲ ਰਸਾਂ ਦੇ ਭਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਤੈਂ ਵਿੱਚ ਪਹਾੜਾਂ ਦੇ ਜਾ ਕੇ ਤਾਰਿਆ ਬਲੀ ਕੰਧਾਰੀ, ਜਲ ਖਿੱਚ ਲਿਆ ਬੌੜੀ ਦਾ ਰੋਕੀ ਪੰਜੇ ਉੱਤੇ ਪਹਾੜੀ।
ਹੋ ਜਦ ਚਰਨੀ ਡੁੱਬ ਪਿਆ ਸੀ ਉਹਦੇ ਪਾਪ ਤਿਰਨ ਜਿਉਂ ਜਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਵਿੱਚ ਸੰਗਲਾ ਦੀਪ ਦੇ ਜੀ ਰਾਜੇ ਸੁਣੀ ਆਪ ਦੀ ਬਾਣੀ, ਨਿਤ ਕਰੇ ਅੜੀਕਾਂ ਨੂੰ ਉਸ ਨੂੰ ਭਾਵੇ ਅੰਨ ਨਾ ਪਾਣੀ।
ਹੋ ਪੜੇ ਅੰਮ੍ਰਿਤ ਬਾਣੀ ਨੂੰ ਸੁੱਕਾ ਬਾਗ ਹਰਾ ਸੀ ਕਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਵਿੱਚ ਸ਼ਹਿਰ ਤਲੰਬੇ ਦੇ ਜਾ ਕੇ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ ਗਰੀਬਾਂ ਦੀ ਤਾਂ ਦੁਖੀਆਂ ਦਾ ਦਰਦ ਨਿਵਾਰਿਆ।
ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਕਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਹੋ ਇੱਕ ਲੜਕੀ ਰਾਜੇ ਦੀ ਜਦ ਉਹ ਜੰਜ ਚੜਨ ਨੂੰ ਜਾਵੇ, ਤੇਰੀ ਬਾਣੀ ਦਾਤਾ ਜੀ ਉਸ ਨੂੰ ਨਾਰੀਓਂ ਮਰਦ ਬਣਾਵੇ।
ਹੋ ਜਿੱਥੇ ਆਪ ਖਲੋ ਜਾਂਦੇ ਤਿਨ ਕੇ ਵਿਗੜੇ ਕਾਰਜ ਸਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸਿੱਟਦਾ, ਪਛਤਾਵੇ ਵੇਲੇ ਨੂੰ ਭੋਲਾ ਮੀਰ ਦੜਾ ਦੜ ਪਿੱਟਦਾ।
ਕਰੀ ਨਜ਼ਰ ਮਿਹਰ ਦੀ ਤੈ ਉੱਥੇ ਤਪੇ ਕੜਾਹੇ ਠਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਉਹ ਕੌਰੂ ਭੁੱਖਾ ਮਾਇਆ ਦਾ ਜੀ ਨੇ ਜੋੜੇ ਕਈ ਖਜ਼ਾਨੇ, ਉਹਨੂੰ ਗਿਆਨ ਕਰਾਤਾ ਸੀ ਦੇ ਕੇ ਸੂਈ ਇਸ ਬਹਾਨੇ।
ਮਾਇਆ ਸੰਗ ਨ ਜਾਂਦੀ ਏ ਇੱਥੇ ਬਹੁਤ ਜੋੜ ਕੇ ਤਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਮੈਂ ਔਗਣ ਹਾਰਾ ਜੀ, ਮੇਰੇ ਵਿੱਚ ਨਹੀਂ ਗੁਣ ਕੋਈ, ਤੁਹਾਡੇ ਦਰ ਆ ਕੇ ਤਾਂ ਮਿਲਦੀ ਨਿਰਗੁਣੀਆਂ ਨੂੰ ਢੋਈ।
ਇਹ ਸ਼ਹਿਰ ਬਰਾੜ ਕਹੇ ਬਾਣੀ ਅੰਮ੍ਰਿਤ ਰੂਪੀ ਪਰ ਗਏ, ਦਰਸ਼ਨ ਕਰਕੇ
ਰੂਪੀ ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਗਏ।